ਅੱਜ ਆਪਾਂ ਗੱਲ ਕਰਾਂਗੇ ਮਜੀਠੀਏ ਬਾਰੇ। ਬੜੀ ਧਿਆਨ ਦੇ ਨਾਲ ਗੱਲ ਸੁਣਨ ਵਾਲੀ ਆ ਕਿ ਕਿਉਂ ਇਹ ਬਚਦਾ ਆ ਰਿਹਾ ਇੰਨੇ ਟਾਈਮ ਦਾ, ਕਿਉਂ ਨਹੀਂ ਕਿਸੇ ਸਰਕਾਰ ਨੇ ਇਹਨੂੰ ਹੱਥ ਪਾਇਆ। ਤੁਹਾਨੂੰ ਇਹਦੇ ਬਾਰੇ ਵੀ ਜ਼ਰੂਰ ਦੱਸਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪੰਜਾਬ ਸਰਕਾਰ ਯਾਨੀ ਕਿ ਭਗਵੰਤ ਮਾਨ ਨੇ ਜਿਹੜਾ ਬਿਕਰਮਜੀਤ ਸਿੰਘ ਮਜੀਠੀਆ ਜਿਹੜਾ ਉਹਨੂੰ ਜਿਹੜਾ ਆਮਦਨ ਤੋਂ ਵੱਧ ਜਾਇਦਾਦ ਦੇ ਤਹਿਤ ਚੁੱਕਿਆ ਹੋਇਆਗਾ, ਉਹ ਉਹਦੇ ਤੇ ਕੇਸ ਪਿਆਗਾ। ਅੱਜ ਬਾਦਲ ਪਰਿਵਾਰ ਸਾਰਾ ਪਿੱਟੀ ਜਾਂਦਾ, ਚੀਕਾਂ ਮਾਰੀ ਜਾਂਦੇ ਆ ਕਿ ਸਾਡੇ ਨਾਲ ਐ ਹੋ ਗਿਆ ਜੀ, ਸਾਡੇ ਨਾਲ ਬਹੁ ਹੋ ਗਿਆ। ਆਪਾਂ ਉਸ ਗੱਲ ਤੇ ਆਵਾਂਗੇ, ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੀ ਮਜੀਠੀਏ ਨੇ ਇੰਨੀ ਕਿਰਦਾਰਕੁਸ਼ੀ ਕੀਤੀ, ਇੱਕ ਟੀਵੀ ਲਾ ਲਿਆ ਕਰੇ, ਆਹ ਫੋਟੋ ਆ ਗਈ ਜੀ, ਆਹ ਫਲਾਨਾ ਆ ਗਿਆ ਜੀ, ਆਹ ਧੌਂਕਾ ਆ ਗਿਆ। ਜਾਣੀ ਕਿ 2027 ਦਾ ਡਰ ਇਹਨਾਂ ਨੂੰ ਸਤਾ ਰਿਹਾ ਸੀ ਕਿ ਕਦੇ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਨਾ ਆ ਜਾਵੇ ਤੇ ਹੋਰ ਵੀ ਜਿਹੜੇ ਪੰਥਕ ਦੋਖੀ ਨੇ ਤੇ ਉਹਨਾਂ ਨੇ ਵੀ ਜਿਹੜਾ ਬੜਾ ਜ਼ੋਰ ਲਾਇਆ ਹੋਇਆਗਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਦਨਾਮ ਕਰਨ ਦੇ ਵਾਸਤੇ। ਖੈਰ ਚਲੋ, ਇਹਦੇ ਗੱਲ ਰਹਿ ਗਈ ਇੱਕ ਪਾਸੇ। ਹੁਣ ਗੱਲ ਕਰੀਏ ਆਪਾਂ ਜੇਕਰ ਬਿਕਰਮਜੀਤ ਸਿੰਘ ਮਜੀਠੀਏ ਨੂੰ 540 ਕਰੋੜ ਦੇ ਹਿਸਾਬ ਦੇ ਨਾਲ ਆਪਾਂ ਕਹਿ ਲਈਏ ਕਿ ਇਹਨੇ ਕੰਪਨੀਆਂ ਚਲਾਇਆ ਸੀ, ਰੁਪਈਆ ਇਹਦੇ ਕੋਲੋਂ ਕਿੱਥੋਂ ਆਇਆ? ਇਹ ਸਰਕਾਰ ਵਿਜੀਲੈਂਸ ਆ ਜਿਹੜੀ ਇਹਦੀ ਤਹਿ ਤੱਕ ਜਾਵੇਗੀ, ਇਨਕੁਆਰੀ ਇਹਦੀ ਹੋ ਰਹੀ ਆ, 7 ਦਿਨਾਂ ਦਾ ਰਿਮਾਂਡ ਅੱਜ ਤੀਜਾ ਦਿਨ ਆ। ਤੇ ਦੂਸਰੀ ਗੱਲ, ਇੱਕ ਹੋਰ ਇਹਦੇ ਉੱਤੇ ਕੇਸ ਪੈਣ ਵਾਲਾਗਾ ਚਿੱਟੇ ਦਾ। ਈਡੀ ਵੱਲੋਂ ਜਿਹੜਾ ਸਾਬਕਾ ਅਫਸਰ ਆ ਨਿਰੰਜਨ ਸਿੰਘ ਨੂੰ ਅੱਜ ਜਿਹੜਾ ਕਿ ਵਿਜੀਲੈਂਸ ਨੇ ਸੱਦਿਆ। ਉਹਨਾਂ ਨੇ ਇਸ ਕਰਕੇ ਸੱਦਿਆ ਕਿ ਭਾਈ ਤੁਸੀਂ ਇਹ ਦੱਸੋ ਕਿ ਤੁਹਾਡੇ 2021 17 18 ਦੇ ਵਿੱਚ ਤੁਸੀਂ ਇਹਦੇ ਖਿਲਾਫ ਕੀ ਐਕਸ਼ਨ ਲੈਤਾ ਤੇ ਕੀ ਇਹ ਕਿਵੇਂ ਬਚ ਗਿਆ। ਤਾਂ ਉਹ ਸਾਬਕਾ ਅਫਸਰ ਨਿਰੰਜਨ ਸਿੰਘ ਨੇ ਦੱਸਿਆ ਕਿ ਉਹਦੀਆਂ ਇਨਕੁਆਰੀਆਂ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਏ ਦਾ ਜਿਹੜਾ ਹੱਥ ਸੀ ਚਿੱਟੇ ਦੇ ਵਿੱਚ, ਸੌਦਾਗਰਾਂ ਦੇ ਨਾਲ ਇਹਦੇ ਤਅੱਲੁਕਾਤ ਸੀ। ਉਹ ਚਾਹੇ ਜਗਦੀਸ਼ ਭੋਲੇ ਨੇ ਜਿਹੜੀ ਇਹ ਗੱਲ ਕਹੀ ਆ, ਇੱਕ ਤਾਂ ਉਹ ਸਟੇਟਮੈਂਟ ਆ, ਇੱਕ ਇਹਦੀ ਆਪਦੀ ਸਟੇਟਮੈਂਟ ਆ ਜਿਹੜੀ ਉਸ ਨਿਰੰਜਨ ਸਿੰਘ ਨੇ ਜਿਹੜੀ ਉਸ ਜਿਹੜੀ ਇੱਕ ਸਿੱਟ ਬਣੀ ਆ ਉਹਦੇ ਵਿੱਚ ਦਰਜ ਕੀਤੀ ਆ, ਜਿਹੜੀ ਕਿ ਸਰਕਾਰ ਨੇ ਜਿਹੜਾ ਚਲਾਨ ਨਹੀਂ ਪੇਸ਼ ਕੀਤਾ। ਨਿਰੰਜਨ ਸਿੰਘ ਨੇ ਦੱਸਿਆ ਕਿ 68 ਕੇਸ ਸੀ ਚਿੱਟੇ ਦੇ, ਜਿਹੜਾ ਕਿ ਬਹੁਤ ਡਰੱਗੀ ਮਾਮਲੇ ਦੇ ਵਿੱਚ 68 ਕੇਸਾਂ ਦੇ ਵਿੱਚੋਂ 17 ਜਣਿਆਂ ਨੂੰ ਕਹਿੰਦਾ ਮੈਂ ਸਜ਼ਾ ਕਰਾ ਦਿੱਤੀ ਆ, ਪਰ ਬਾਕੀ ਜਿਹੜਾ ਕਿ ਸਰਕਾਰਾਂ ਨੇ ਉਸਨੇ ਜਿਹੜੀ ਕਿ ਬਾਦਲ ਦੀ ਸਰਕਾਰ ਨੇ ਉਹਨਾਂ ਨੂੰ ਬਚਾ ਕੇ ਰੱਖਿਆ ਤੇ ਇਸ ਕਰਕੇ ਜਿਹੜਾ ਮਜੀਠੀਆ ਬਚਿਆ। ਤੇ ਤੁਹਾਨੂੰ ਪਤਾ ਕਿ ਕੈਪਟਨ ਵੀ ਇਹਨਾਂ ਦੇ ਨਾਲ ਦਾ ਸੀ, ਜਾਂ ਆਪਾਂ ਕਹਿ ਲਈਏ ਕਿ ਇਹਨਾਂ ਦੀ ਯਾਰੀ ਸੀ। ਉਹਨੇ ਇਹਨਾਂ ਨੂੰ ਨਹੀਂ ਕੁਛ ਕਿਹਾ ਮਜੀਠੀਏ ਨੂੰ, ਤੇ ਮਜੀਠੀਏ ਵਰਗਿਆਂ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਨਹੀਂ ਕੁਛ ਕਿਹਾ, ਕਿਉਂਕਿ ਦੋਨੇ ਹੀ ਕਾਣੇ ਸੀ। ਹੁਣ ਇਹਦੇ ਵਿੱਚ ਤੁਹਾਨੂੰ ਮੈਂ ਦੱਸ ਦਾਂਗਾ ਮੋਟਾ ਮੋਟਾ ਹਿਸਾਬ। ਨਿਰੰਜਨ ਸਿੰਘ ਨੇ ਦੱਸਿਆ ਕਿ ਜਗਦੀਸ਼ ਸਿੰਘ ਭੋਲਾ ਅਤੇ ਇੱਕ ਨਾਮ ਹੋਰ ਆ ਬਿੱਟੂ ਔਲਖ, 2021 ਦੇ ਵਿੱਚ ਉਹਨਾਂ ਨੂੰ ਵੀ ਜਿਹੜੀ ਸਜ਼ਾ ਸੁਣਾਈ ਸੀ ਤੇ ਐਸਆਈਟੀ 2000, ਮਾਫ ਕਰਨਾ, 21 ਦੇ ਵਿੱਚ ਜਿਹੜਾ ਚਲਾਨ ਪੇਸ਼ ਕਰਨਾ ਸੀ ਮਜੀਠੀ ਦਾ, ਉਹ ਚਲਾਨ ਨਹੀਂ ਪੇਸ਼ ਕੀਤਾ। ਇਸ ਕਰਕੇ ਮਜੀਠੀਆ ਲਗਾਤਾਰ ਜਿਹੜਾ ਆਪਾਂ ਇਹ ਕਹਿ ਦਈਏ ਕਿ ਬਚਦਾ ਆ ਰਿਹਾ ਸੀ। ਤੇ ਬਹੁਤੇ ਕੇਸ ਆ ਜਿਹੜੇ ਪੈਂਡਿੰਗ ਪਏ ਆ। ਜੇ ਤੁਸੀਂ ਦੇਖੋ, 68 ਦੇ ਵਿੱਚ ਸਿਰਫ 17 ਜਣਿਆਂ ਨੂੰ ਸਜ਼ਾ ਹੋਈ ਆ। ਉਹ ਨਿਰੰਜਨ ਸਿੰਘ ਨੇ ਜਿਹੜੀ ਇਨਕੁਆਇਰੀ ਕੀਤੀ ਆ, ਉਹਦੇ ਤਹਿਤ ਸਾਰਿਆਂ ਨੂੰ ਸਜ਼ਾ ਹੋਈ ਆ। ਉਹਦੇ ਵਿੱਚ ਬਿਕਰਮਜੀਤ ਸਿੰਘ ਮਜੀਠੀ ਦਾ ਨਾਮ ਬੋਲਦਾ ਗਾ। ਹੁਣ ਤੁਸੀਂ ਇਹ ਦੱਸੋ, ਉਹਨਾਂ 17 ਦੇ ਜਿਨ੍ਹਾਂ ਦੇ ਕੇਸ ਰਜਿਸਟਰ ਹੋਏ ਸੀ, ਨਾਲ ਉਹਨਾਂ ਦੇ ਕੇਸ ਪਏ ਆ ਤੇ ਨਾਲ ਹੀ ਉਹਨਾਂ ਦੀ ਜਿਹੜੀ ਪ੍ਰਾਪਰਟੀ ਆ ਉਹ ਅਟੈਚ ਕੀਤੀ ਗਈ ਆ ਸਰਕਾਰ ਵੱਲੋਂ। ਪਰ ਜਿਹੜਾ ਕਿ ਮਜੀਠੀਆ ਪਰਿਵਾਰ ਆ, ਤੁਹਾਨੂੰ ਇਹਦੇ ਪਿਛੋਕੜ ਬਾਰੇ ਵੀ ਪਤਾ। ਚਲੋ ਆਪਾਂ ਬਾਰ-ਬਾਰ ਉਹੀ ਗੱਲ ਇੱਕ ਨਹੀਂ ਦੁਹਰਾਉਂਦੇ, ਪਰ ਤੁਹਾਨੂੰ ਹੁਣ ਬਿਕਰਮਜੀਤ ਸਿੰਘ ਮਜੀਠੀਏ ਬਾਰੇ ਪਤਾ ਹੈਗਾ ਕਿ ਸਿੱਧਾ ਲਲਕਾਰਦਾ ਹੁੰਦਾ ਸੀ ਭਗਵੰਤ ਮਾਨ ਨੂੰ ਕਿ ਮੈਂ ਤੇਰੀ ਗਿੱਚੀ 'ਚ ਹੱਥ ਪਾ ਲੈਣਾ ਗਾ। ਅੰਮ੍ਰਿਤਪਾਲ ਨੂੰ ਕਹਿੰਦਾ ਹੁੰਦਾ ਸੀ, ਮੈਨੂੰ 20 ਦਿਨ ਦਿਓ, ਮੈਂ ਇਹਨੂੰ ਬੰਦੇ ਦਾ ਪੁੱਤ ਬਣਾ ਦੂੰਗਾ। ਤੇ ਹੁਣ ਫਿਰ ਐਡੀ ਛੇਤੀ ਕੀ ਹੋ ਗਿਆ? ਹੁਣ ਚੰਘਿਆੜਾਂ ਕਿਉਂ ਮਾਰਦੇ ਹੋ? ਹੁਣ ਕਿਉਂ ਉੱਥੇ ਜਿਹੜਾ ਤੁਹਾਡੇ ਮੱਛਰ ਖਾਂਦਾ ਹੈਗਾ ਤੁਹਾਡੇ ਗਿੱਟਿਆਂ ਨੂੰ, ਕਿਉਂ ਉੱਥੇ ਰੌਲਾ ਪਾਉਂਦੇ ਹੋ? ਕਿਉਂ ਭਾਂਤ ਭਾਂਤ ਦੇ ਖਾਣੇ ਮੰਗਦੇ ਹੋ ਥਾਣੇ ਦੇ ਵਿੱਚ? ਅਜੇ ਤਾਂ ਕੁਝ ਵੀ ਨਹੀਂ ਹੋਇਆ, ਅਜੇ ਤਾਂ ਸਿਰ ਦੇ ਵਿੱਚੋਂ ਪੂਣੀ ਵੀ ਨਹੀਂ ਕੱਤੀ ਗਈ, ਅਜੇ ਤਾਂ ਤੀਜਾ ਦਿਨ ਹੀ ਆ ਰਿਮਾਂਡ ਦਾ। ਫਿਰ ਅੱਗੇ ਈਡੀ ਨੇ ਰਿਮਾਂਡ ਲੈਣਾ ਗਾ, ਫਿਰ ਉਹ ਕੇਸ ਵੀ ਖੁੱਲਣੇ ਆ, ਜਾਣੀ ਕਿ ਦੋ ਕੇਸ ਇਹਦੇ ਉੱਤੇ ਚੱਲਣੇ ਆ, ਆਮਦਨ ਤੋਂ ਵੱਧ ਜਾਇਦਾਦ ਤੇ ਡਰੱਗ ਦਾ ਮਾਮਲਾ ਜਿਹੜਾ ਕਿ ਜਿਹੜੇ ਹਰ ਲੋਕ, ਹਰ ਇੱਕ ਬੱਚਾ, ਸਿਆਸਤਦਾਨ ਬੜੇ ਬੜੇ ਇਹ ਕਹਿੰਦੇ ਸੀ ਕਿ ਮਜੀਠੀਏ ਨੇ ਜਿਹੜਾ ਡਰੱਗ ਦਾ ਧੰਦਾ ਜਿਹੜਾ ਸ਼ੁਰੂ ਕੀਤਾ ਤੇ ਜਿਹੜਾ ਪੰਜਾਬ ਦੇ ਵਿੱਚ ਆ ਨਸ਼ਾ ਆਇਆ, ਪੰਜਾਬ ਦੇ ਨੌਜਵਾਨ, ਪੰਜਾਬ ਦੀਆਂ ਧੀਆਂ ਪੁੱਤਰ ਕਿਵੇਂ ਬਰਬਾਦ ਕੀਤੇ, ਕਿਵੇਂ ਤੜਫ ਤੜਫ ਕੇ ਮਰਿਆ, ਟੀਕੇ ਲਾ ਲਾ ਕੇ ਮਰਿਆ। ਕਹਿੰਦੇ ਇਹਨਾਂ ਦੀ ਯਾੜਾ ਜਿਹੜੀ ਉਹ ਹੈਗਾ ਬਿਕਰਮਜੀਤ ਸਿੰਘ ਮਜੀਠੀਆ, ਜਾਣੀ ਕਿ ਸੁਖਬੀਰ ਬਾਦਲ ਦਾ ਸਾਲਾ। ਹੁਣ ਸਾਲੇ ਭਣੋਈਏ ਦੇ ਕੰਮ ਇੱਕੋ ਜਿਹੇ ਹੀ ਆ, ਕੋਈ ਕੁਝ ਕਰਦਾ, ਕੋਈ ਕੁਝ ਕਰਦਾ ਗਾ। ਹੁਣ ਸੁਖਬੀਰ ਬਾਦਲ ਨੇ ਜਿਹੜਾ ਜੋ ਕੁਝ ਇਹਨਾਂ ਦੀ ਸਰਕਾਰ ਦੇ ਵਿੱਚ ਬੇਅਦਬੀਆਂ ਵਾਲਿਆਂ ਨੂੰ ਜਿਹੜਾ ਕਿ ਉਹਨਾਂ ਨੂੰ ਜਿਹੜਾ ਸੁਰੱਖਿਆ ਦਿੱਤੀ ਆ, ਉਹਨਾਂ ਨੂੰ ਬੋਰਡ ਦੇ ਜਿਹੜੇ ਉਹਨਾਂ ਦੇ ਬੋਰਡ ਲਾਏ ਹੋਏ ਸੀ, ਉਹਦੇ ਜਿਹੜਾ ਸਿਕਿਉਰਿਟੀ ਦਿੱਤੀ ਕਿ ਬੋਰਡ ਨਾ ਉਹਦੇ ਪਾੜ ਜਾਣ। ਜਿਨ੍ਹਾਂ ਨੂੰ ਬੇਅਦਬੀ ਜਿਨ੍ਹਾਂ ਨੇ ਕੀਤੀ ਆ, ਉਹ ਇਹਨਾਂ ਨੇ ਬਾਦਲ ਕਿਆਂ ਨੇ ਜਿਹੜਾ ਖੁਦ ਉਹਨਾਂ ਨੂੰ ਬਚਾ ਕੇ ਰੱਖਿਆ ਤੇ ਖੁਦ ਸੁਖਬੀਰ ਬਾਦਲ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਇਹ ਜਾ ਕੇ ਮੰਨਿਆ ਤੇ ਉਸ ਤੋਂ ਬਾਅਦ ਇਹਨੂੰ ਜਿਹੜੀ ਧਾਰਮਿਕ ਸਜ਼ਾ ਲੱਗਦੀ ਆ, ਫਿਰ ਇਹ ਟਿੱਚ ਸਮਝਦਾ ਸ੍ਰੀ ਅਕਾਲ ਤਖਤ ਸਾਹਿਬ ਨੂੰ। ਫਿਰ ਕਹਿੰਦਾ ਮੈਂ ਤਾਂ ਕੁਝ ਕੀਤੇ ਨਹੀਂ, ਮੈਂ ਤਾਂ ਕਹਿੰਦਾ ਮੈਥੋਂ ਤਾਂ ਉਹੀ ਮਾਫੀ ਮੰਗਵਾ ਲਈ। ਯਾਨੀ ਕਿ ਇਹਨਾਂ ਬੰਦਿਆਂ ਦਾ ਦੋਗਲਾ ਕਿਰਦਾਰ ਆ। ਇਹਨਾਂ ਨੇ ਅੱਜ ਤੋਂ ਨਹੀਂ, ਇਹ 1978 ਤੋਂ ਲੈ ਕੇ ਜਦੋਂ ਗੁਰਬਚਨ ਨਰਕਧਾਰੀ ਆਇਆ, ਜਿਹੜਾ ਉੱਥੋਂ ਮੁੱਢ ਵੱਜਿਆ, 84 ਦਾ ਅਟੈਕ ਉੱਥੋਂ ਹੋਇਆ। ਜੇ ਗੁਰਬਚਨੇ ਨੂੰ ਬਾਦਲ ਸਰਕਾਰ ਉਦੋਂ ਨੱਥ ਪਾ ਲੈਂਦੀ, ਉਦੋਂ ਰੋਕ ਲੈਂਦੀ, ਤਾਂ ਅੱਜ ਇਹ ਹਾਲਾਤ ਨਹੀਂ ਹੋਣੇ ਸੀ, ਨਾ ਦਰਬਾਰ ਸਾਹਿਬ ਤੇ ਅਟੈਕ ਹੋਣਾ ਸੀ, ਨਾ 78 ਦੇ ਵਿੱਚ 13 ਸਿੰਘ ਸ਼ਹੀਦ ਹੋਣੇ ਸੀ ਤੇ ਨਾ ਹੀ ਮੈਨੂੰ ਲੱਗਦਾ ਕਿ ਜਿਹੜਾ 90 92 ਦਾ ਦਹਾਕਾ ਚੱਲਿਆ, ਇਹ ਚੱਲਣਾ ਸੀ। ਜਦੋਂ ਵੀ ਸਮੇਂ-ਸਮੇਂ ਦੇ ਵਿੱਚ ਇਹੋ ਜਿਹੇ ਸਾਧ ਪ੍ਰਮੋਟ ਕਰਦੇ ਆ ਇਹ ਬਲਾਤਕਾਰੀ ਸਾਧਾਂ ਨੂੰ। ਆ ਤੁਸੀਂ ਸਰਸੇ ਵਾਲਾ ਸਾਧ ਦੇਖ ਲਓ, ਸਰਕਾਰ ਨੇ ਇੱਕ ਉਸ ਸਾਧ ਨੂੰ ਕਿਵੇਂ ਤੀਜੇ ਦਿਨ ਉਹਨੂੰ ਬਾਹਰ ਕੱਢ ਲਿਆਉਂਦੇ ਆ। ਜਿਨ੍ਹਾਂ ਨੂੰ 30 30 32 32 ਸਾਲ ਹੋ ਗਏ ਜੇਲ੍ਹਾਂ ਦੇ ਵਿੱਚ ਬੈਠਿਆਂ ਨੂੰ, ਉਹਨਾਂ ਦਾ ਕੋਈ ਫਿਕਰ ਨਹੀਂ, ਪਰ ਉਸ ਸਾਧ ਦੇ ਮਗਰ ਵੋਟਾਂ ਨੇ, ਉਹਦਾ ਫਿਕਰ ਆ, ਉਹਨੂੰ ਤੀਏ ਦਿਨ ਜਿਹੜਾ ਬਾਹਰ ਕੱਢ ਲਿਆਉਂਦੇ ਨੇ। ਦੂਸਰੀ ਗੱਲ ਜਿਹੜੀ ਇਹ ਆ ਕਿ ਮਜੀਠੀਆ ਜਿਹੜਾ ਕਿਉਂ ਬਚਿਆ? ਕਿਉਂਕਿ ਇਹਨਾਂ ਦੀ ਸਰਕਾਰ ਸੀ, ਸਾਰਾ ਕੁਝ ਇਹਨਾਂ ਦਾ ਸੀ, ਡਿਪਟੀ ਸੀਐਮ ਇਹਨਾਂ ਦਾ ਸੀ, ਮੁੱਖ ਮੰਤਰੀ ਇਹਨਾਂ ਦਾ ਸੀ, ਵਜ਼ੀਰ, ਮੰਤਰੀ, ਸਾਰਾ ਕੁਝ ਇਹਨਾਂ ਦਾ ਸੀ। ਅੱਜ ਹਰਸਿਮਰਤ ਕੌਰ ਆਪਣੇ ਭਾਈ ਦੇ ਫੜੇ ਜਾਣ ਤੋਂ ਬੜੀ ਦੁਖੀ ਆ, ਬੜਾ ਦੁਖੀ ਆ ਸੁਖਬੀਰ ਬਾਦਲ, ਬੜੇ ਦੁਖੀ ਆ ਚੀਮੇ ਵਰਗੇ। ਅੱਜ ਉਹਨਾਂ ਨੂੰ ਬੜਾ ਦੁੱਖ ਆਉਂਦਾਗਾ। ਕਦੇ ਬੇਅਦਬੀਆਂ ਦਾ ਤੁਹਾਨੂੰ ਦੁੱਖ ਆਇਆਗਾ? ਜਾਂ ਬਰਗਾੜੀ ਦੇ ਵਿੱਚ ਦੋ ਸਿੰਘ ਸ਼ਹੀਦ ਕੀਤੇ ਆ ਤੁਹਾਡੀ ਸਰਕਾਰ ਨੇ, ਕਿ ਉਹਨਾਂ ਦਾ ਤੁਹਾਨੂੰ ਦੁੱਖ ਨਹੀਂ ਆਇਆ? ਕਿ ਉਹਨਾਂ ਦੇ ਛੋਟੇ ਛੋਟੇ ਬੱਚੇ ਨਹੀਂ ਸੀ? ਅੱਜ ਆਪਣੇ ਬੱਚਿਆਂ ਨੂੰ ਮੂੰਹ ਚੁੰਮ ਚੁੰਮ ਕੇ ਜਾਂਦਾ ਉਹਨਾਂ ਦਾ, ਜਣੇ ਕੋਈ ਸਰਹੰਦ ਫਤਿਹ ਕਰਨੀ ਹੁੰਦੀ ਆ। ਜਾਨਾ ਕਿਹੜੇ ਕੰਮਾਂ ਦੇ ਵਿੱਚ ਆ, ਜਾਨਾ ਤੂੰ ਜਿਹੜਾ ਕਿ ਲੋਕਾਂ ਦਾ ਖੂਨ ਚੂਸ ਕੇ ਕਮਾਇਆ ਹੋਇਆ ਰੁਪਈਆ, ਜਾਨਾ ਉਹਦੇ ਕੰਮਾਂ ਦੇ ਵਿੱਚ ਆ। ਅੱਗੇ ਈਡੀ ਖੜੀ ਆ, ਉਹ ਉਡੀਕ ਰਹੀ ਆ ਕਿ ਤੂੰ ਚਿੱਟੇ ਦਾ ਵਪਾਰੀ ਆ, ਤੈਨੂੰ ਅਸੀਂ ਫੜਨਾ ਤੇ ਕਦੋਂ ਤੂੰ ਸਾਨੂੰ ਦਰਸ਼ਨ ਦੇਵੇਂਗਾ। ਹੁਣ ਇਹਦੇ ਵਿੱਚ ਈਡੀ ਦੀ ਐਂਟਰੀ ਹੋ ਚੁੱਕੀ ਆ। ਜਲਦੀ ਜਿਹੜਾ ਈਡੀ ਵੱਲੋਂ ਜਿਹੜੀਆਂ ਫਾਈਲਾਂ ਉਹ ਖੋਲ੍ਹੀਆਂ ਜਾਣਗੀਆਂ।
ਤੇ ਸਾਬਕਾ ਜਿਹੜਾ ਅਫਸਰ ਸੀ ਨਿਰੰਜਨ ਸਿੰਘ, ਉਹਨੇ ਕਿਹਾ ਕਿ ਅੱਜ ਮੈਂ ਸਾਰਾ ਕੁਝ ਦੱਸ ਦਿੱਤਾ ਵਿਜੀਲੈਂਸ ਨੂੰ, ਦੁਬਾਰੇ ਫੇਰ ਬੁਲਾਉਣਗੇ, ਕਹਿੰਦਾ ਮੈਂ ਫੇਰ ਵੀ ਆਉਂਗਾ। ਤੇ ਜੋ ਕੁਝ ਰਿਕਾਰਡ ਦੇ ਵਿੱਚ ਕਹਿੰਦਾ ਪਿਆ ਗਾ, ਉਹਨੂੰ ਕੋਈ ਝੂਠ ਨਹੀਂ ਠੁਲਾ ਸਕਦਾ। ਪਰ ਲੱਗਦਾ ਕਿ ਹੁਣ 10 ਸਾਲਾਂ ਦੇ ਲਈ ਲੱਗਦਾਗਾ ਮਜੀਠੀਆ ਮੜ੍ਹਿਆ ਜਾਣਾਗਾ। ਜੇ ਇੰਨੀ ਸਜ਼ਾ ਹੁੰਦੀ ਆ ਤਾਂ ਮੈਨੂੰ ਲੱਗਦਾ ਕਿ ਬਾਦਲ ਪਰਿਵਾਰ ਨੇ ਪਿੱਟ ਪਿੱਟ ਕੇ ਮਰ ਜਾਣਾ। ਧੰਨ ਨੇ ਉਹ ਯੋਧੇ, ਧੰਨ ਨੇ ਉਹ ਸਿੰਘ ਜਿਨ੍ਹਾਂ ਨੂੰ 30-30 ਸਾਲ ਹੋ ਗਏ ਕਾਲ ਕੋਠੜੀਆਂ ਦੇ ਵਿੱਚ ਬੰਦ ਹੋਇਆਂ ਨੂੰ, ਜਿਨ੍ਹਾਂ ਦੀ ਕੋਈ ਮੁਲਾਕਾਤ ਤੱਕ ਵੀ ਨਹੀਂ ਹੋਣ ਦਿੱਤੀ ਜਾਂਦੀ। ਪਰ ਦੂਸਰੇ ਪਾਸੇ ਆ ਮਜੀਠੀਏ ਵਰਗੇ ਜਿਹੜੇ ਕਿ ਗੁੰਡਾਗਰਦੀ ਕਰਦੇ ਆ ਪੰਜਾਬ ਦੇ ਵਿੱਚ ਕਿ ਮੈਂ ਫਲਾਨੇ ਨੂੰ ਬੰਦਾ ਬਣਾ ਦੂੰ, ਮੈਂ ਮੁੱਖ ਮੰਤਰੀ ਦੇ ਜਿਹੜਾ ਧੌਣ ਦੇ ਵਿੱਚ ਹੱਥ ਪਾ ਲੂੰਗਾ, ਤੇ ਅੱਜ ਆਪਦੀ ਧੌਣ ਨੂੰ ਹੱਥ ਪਾ ਗਿਆ ਤਾਂ ਰੋਂਦਾਗਾ ਤੇ ਕੁਰਲਾਉਂਦਾਗਾ, ਆ ਫਲਾਨਾ ਮੀਡੀਆ ਆਵੇ ਜੀ, ਆ ਧਮਕਾ ਮੀਡੀਆ ਆਵੇ। ਹੁਣ ਇਹਨੂੰ ਮੀਡੀਆ ਦੀ ਜਿਹੜੀ ਜ਼ਰੂਰਤ ਪੈਂਦੀ ਆ ਕਿ ਮੇਰੇ ਚੈਨਲ ਉੱਤੇ ਚੱਲਣ। ਹੁਣ ਇਹ ਗੱਲ ਤੁਹਾਨੂੰ ਸਾਫ਼ ਨਜ਼ਰ ਆਉਂਦੀ ਆ ਕਿ ਜੋ ਬਾਦਲ ਕਿਆਂ ਨੇ ਕੀਤਾ, ਉਹਨਾਂ ਦੀ ਸਜ਼ਾ ਜਿਹੜੀ ਇਹਨਾਂ ਨੂੰ ਮਿਲਦੀ ਆ ਰਹੀ ਆ। ਦੋ ਤਿੰਨ ਵਾਰੀ ਤਾਂ ਸੁਖਬੀਰ ਬਾਦਲ ਦੀ ਬਾਂਹ ਟੁੱਟ ਗਈ, ਇੱਕ ਵਾਰੀ ਲੱਤ ਟੁੱਟ ਗਈ। ਰੱਬ ਕਹਿੰਦੇ ਹੁੰਦੇ ਆ, ਘਸੁੰਨ ਨਹੀਂ ਮਾਰਦਾ, ਉਹ ਮੱਤ ਮਾਰਦਾਗਾ। ਹੁਣ ਇੰਨੀਆਂ ਠੋਕਰਾਂ ਲੱਗਣ ਤੋਂ ਕਹਿੰਦੇ ਬਾਵਜੂਦ ਵੀ ਜੇ ਬੰਦਾ ਨਾ ਬਣੇ ਤਾਂ ਫਿਰ ਉਹਨੂੰ ਬੰਦਾ ਨਹੀਂ ਗਿਣਦੇ। ਤੇ ਮਜੀਠੀਏ ਨੂੰ ਪਹਿਲਾਂ ਵੀ ਜਿਹੜੀ ਜੇਲ੍ਹ ਯਾਤਰਾ ਕਰਕੇ ਆਇਆਗਾ, ਤੇ ਪਰ ਅੱਜ ਵੀ ਇਹ ਜਿਹੜਾ ਕਿ ਉਸ ਜੇਲ੍ਹ ਦੇ ਵਿੱਚ ਜਾਵੇਗਾ। ਹੁਣ ਗਰਮੀ ਦਾ ਮਹੀਨਾ, ਏਸੀਆਂ 'ਚ ਸੌਣ ਵਾਲੇ ਬੇਸ਼ੱਕ ਲੋਕ ਕਹਿੰਦੇ ਆ ਕਿ ਇਹਨਾਂ ਵਾਸਤੇ ਕਾਹਦੀਆਂ ਜੇਲ੍ਹਾਂ ਨੇ, ਇਹਨਾਂ ਦੇ ਤਾਂ ਉੱਥੇ ਵੀ ਏਸੀ ਚੱਲਦੇ ਆ, ਉੱਥੇ ਵੀ ਉਹਨਾਂ ਨੂੰ ਵੀਆਈਪੀ ਖਾਣਾ ਦਿੱਤਾ ਜਾਂਦਾ, ਉਹੀ ਸੁੱਖ ਸਹੂਲਤ ਦਿੱਤੀ ਜਾਂਦੀ ਆ। ਪਰ ਮੈਂ ਇੱਕ ਗੱਲ ਦੱਸ ਦਾਂਗਾ ਕਿ ਮੈਂ ਚਲੋ ਜੋ ਕੁਝ ਭਗਵੰਤ ਮਾਨ ਨੇ ਕੀਤਾ ਉਹ ਵੱਖਰੀ ਗੱਲ ਆ, ਪਰ ਜੋ ਕੰਮ ਅੱਜ ਸੱਚ ਕਰ ਰਿਹਾਗਾ, ਜੋ ਅੱਜ ਬਾਦਲ ਕਿਆਂ ਦੇ ਨਾਲ ਹੱਥ ਪਾ ਰਿਹਾਗਾ, ਇਸ ਤੋਂ ਬਾਅਦ ਇਹ ਵੀ ਕਿਹਾ ਜਾ ਰਿਹਾ ਕਿ ਸੁਖਬੀਰ ਬਾਦਲ ਨੂੰ ਵੀ ਜਿਹੜਾ ਟੰਗਿਆ ਜਾਵੇਗਾ। ਇਹ ਆਉਣ ਵਾਲੇ ਦਾ ਸਮਾਂ ਦੇਖਦੇ ਆ ਕਿ ਕੀ ਨਿਰਣਾ ਨਿਕਲਦਾ, ਕੀ ਬਣਦਾਗਾ। ਜੇਕਰ ਭਗਵੰਤ ਮਾਨ ਨੇ ਹੱਥ ਪਾਇਆ ਤਾਂ ਭਾਈ ਚੰਗੀ ਤਰ੍ਹਾਂ ਪਾ ਲਿਓ, ਫੇਰ ਨਾ ਰੋਇਓ ਕੁਰਲਾਇਓ ਕਿ ਮਜੀਠੀਆ ਜੀ 2 ਦਿਨ ਮਹੀਨਿਆਂ ਨੂੰ ਬਾਹਰ ਆ ਗਿਆ, 10 ਦਿਨਾਂ ਨੂੰ ਬਾਹਰ ਆ ਗਿਆ। ਉਹਨੇ ਆ ਕੇ ਫੇਰ ਉਸੇ ਮੁੱਛਾਂ ਨੂੰ ਮਰੋੜਨਾ, ਫੇਰ ਕਹਿਣਾ ਤੁਹਾਡੇ ਮੈਂ ਗੱਲ ਨੂੰ ਹੱਥ ਪਾਉਣਾਗਾ। ਹੁਣ ਤੁਹਾਡੇ ਹੱਥ ਲੱਗਿਆਗਾ, ਹੁਣ ਤੁਸੀਂ ਈਡੀ ਤੋਂ ਜਾਂਚ ਕਰਾਓ, ਵਿਜੀਲੈਂਸ ਤੋਂ ਕਰਾਓ, ਇੱਕ ਅੱਧੀ ਕੋਈ ਹੋਰ ਏਜੰਸੀ ਆ ਉਹ ਤੋਂ ਕਰਵਾ ਲਓ, ਜਾਣੀ ਕਿ ਹੁਣ ਪੂਰਾ ਇਹਨੂੰ ਨਿੰਬੂ ਵਾਂਗ ਨਿਚੋੜ ਦਿਓ, ਕਿਉਂਕਿ ਬੰਦਾ ਮਸਾਂ ਹੀ ਹੱਥ ਆਉਂਦਾ ਹੁੰਦਾ ਇਹੋ ਜਿਹਾ ਵੱਡਾ ਵਜ਼ੀਰ ਜਿਹੜਾ ਹੁੰਦਾਗਾ, ਕਿਉਂਕਿ ਬੜਾ ਸੁੱਖ ਆਰਾਮ ਹੰਢਾਇਆਗਾ ਇਹਨਾਂ ਬਾਦਲ ਕਿਆਂ ਨੇ ਤੇ ਜਿਹੜਾ ਕਿ ਮਜੀਠੀਏ ਪਰਿਵਾਰ ਨੇ।
ਇਸ ਵੀਡੀਓ ਦੇ ਨਾਲ ਤੁਸੀਂ ਕਿੰਨਾ ਕੁ ਇਤਫਾਕ ਰੱਖਦੇ ਹੋ ਕਿ ਸੱਚੀ ਮੁੱਚੀ ਮਜੀਠੀਏ ਨੇ ਚਿੱਟਾ ਵੇਚਿਆ, ਕਿ ਲੋਕਾਂ ਦੇ ਨੌਜਵਾਨ ਧੀਆਂ ਪੁੱਤਰ ਮਾਰੇ ਨੇ, ਕਿ ਇਹਨੇ ਜਿਹੜੇ ਆਮਦਨ ਤੋਂ ਵੱਧ ਜਾਇਦਾਦ ਬਣਾਈ ਆ? ਬੇਸ਼ੱਕ ਇਹ ਸਾਰਾ ਕੁਝ ਸਾਹਮਣੇ ਆ ਜਾਣਾ ਚਾਹੀਦਾਗਾ ਤੇ ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਕਿ ਇਹਨੂੰ ਵੱਧ ਤੋਂ ਵੱਧ ਸਜ਼ਾ ਕਿੰਨੀ ਹੋਣੀ ਚਾਹੀਦੀ ਆ। ਇਹ ਤੁਹਾਡੇ ਕਮੈਂਟਾਂ ਦੀ ਮੈਨੂੰ ਉਡੀਕ ਰਹਿੰਦੀ ਆ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਨਾ। ਜਿਹੜੇ ਨਵੇਂ ਸੱਜਣ ਨੇ, ਨਵੇਂ ਮਿੱਤਰ ਨੇ, ਭੈਣ ਭਰਾ ਨੇ, ਉਹਨਾਂ ਨੂੰ ਬੇਨਤੀ ਹੈ ਕਿ ਜਿਹੜਾ ਚੈਨਲ ਆ ਉਹਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।